ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਮਾਵਾਂ ਦੀ ਦਾਲ ਦੀ ਖਿਚੜੀ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਫਿਰ ਖਿਚੜੀ ਬਣਾਉਣੀ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਇੱਕ ਕੌਲੀ ਚੌਲਾਂ ਦੀ ਲਈ ਏ। ਚੌਲ ਤੁਸੀਂ ਕੋਈ ਵੀ ਲੈ ਸਕਦੇ ਜੇ, ਤੁਸੀਂ ਬਾਸਮਤੀ ਦੇ ਚੌਲ ਵੀ ਲੈ ਸਕਦੇ ਜੇ ਤੇ ਤੁਸੀਂ ਇਹਦੇ ਵਿੱਚ ਦੂਸਰੇ ਚੌਲ ਵੀ ਪਾ ਸਕਦੇ ਜੇ। ਤੇ ਜਿੰਨੇ ਅਸੀਂ ਚੌਲ ਲਏ ਆ ਉਸ ਤੋਂ ਅੱਧੀ ਅਸੀਂ ਮਾਵਾਂ ਦੀ ਦਾਲ ਪਾਵਾਂਗੇ। ਇਹ ਧੋਤੀ ਹੋਈ ਮਾਵਾਂ ਦੀ ਦਾਲ ਆ, ਛਿਲਕੇ ਵਾਲੀ ਮਾਂਹ ਦੀ ਦਾਲ ਜਿਹੜੀ ਹੁੰਦੀ ਹੈ ਉਹ ਵਾਲੀ ਦਾਲ ਆ ਇਹ। ਤੇ ਇਹਨੂੰ ਅਸੀਂ ਜਿੰਨੇ ਚੌਲ ਲਏ ਆ ਉਸ ਤੋਂ ਅੱਧੀ ਪਾਵਾਂਗੇ। ਸਭ ਤੋਂ ਪਹਿਲਾਂ ਹੁਣ ਅਸੀਂ ਦਾਲ ਤੇ ਚੌਲ ਦੋਨਾਂ ਨੂੰ ਇਕੱਠੇ ਇੱਕ ਵੱਡੇ ਡੂੰਘੇ 'ਚ ਪਾ ਲਾਂਗੇ। ਜੇ ਤੁਸੀਂ ਇੱਥੇ ਸਾਬਤ ਮਾਵਾਂ ਦੀ ਦਾਲ ਲੈਂਦੇ ਪਏ ਹੋ ਤਾਂ ਤੁਸੀਂ ਸਭ ਤੋਂ ਪਹਿਲੇ ਮਾਵਾਂ ਦੀ ਦਾਲ ਨੂੰ 3-4 ਸੀਟੀਆਂ ਮਰਵਾ ਲੈਣੀਆਂ ਹੈ ਕੁੱਕਰ 'ਚ ਪਾ ਕੇ, ਫਿਰ ਉਹਦੇ ਬਾਅਦ ਤੁਸੀਂ ਖਿਚੜੀ ਬਣਾਉਣੀ ਹੈ। 3-4 ਵਾਰ ਚੰਗੀ ਤਰ੍ਹਾਂ ਪਾਣੀ ਪਾ ਕੇ ਇਹਨੂੰ ਮਲ-ਮਲ ਕੇ ਧੋ ਲਾਂਗੇ। ਖਿਚੜੀ ਨੂੰ ਅਸੀਂ ਕੁੱਕਰ 'ਚ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਇੱਕ ਕੁੱਕਰ ਗੈਸ ਉੱਪਰ ਰੱਖਾਂਗੇ। ਇਹਦੇ ਵਿੱਚ ਦੇਸੀ ਘਿਓ ਪਾ ਦਾਂਗੇ। ਤੁਸੀਂ ਦੇਸੀ ਘਿਓ ਦੀ ਜਗ੍ਹਾ ਤੇਲ ਵੀ ਯੂਜ਼ ਕਰ ਸਕਦੇ ਜੇ, ਪਰ ਦੇਸੀ ਘਿਓ ਵਿੱਚ ਖਿਚੜੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਘਿਓ ਨੂੰ ਥੋੜਾ ਜਿਹਾ ਗਰਮ ਹੋਣ ਦੇਵਾਂਗੇ। ਛੋਟਾ ਚਮਚ ਇਹਦੇ ਵਿੱਚ ਜੀਰਾ ਪਾ ਦਾਂਗੇ। ਥੋੜੀ ਜਿਹੀ ਇਹਦੇ ਵਿੱਚ ਹਿੰਗ ਪਾਵਾਂਗੇ। ਨਾਲ ਹੀ ਅਸੀਂ 5 ਤੋਂ 6 ਕਾਲੀਆਂ ਮਿਰਚਾਂ ਪਾ ਦਾਂਗੇ। ਜੀਰਾ ਜਦੋਂ ਹਲਕਾ ਜਿਹਾ ਫਰਾਈ ਹੋ ਜਾਏਗਾ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਅਸੀਂ ਲੰਬੇ ਪਤਲੇ ਟੁਕੜਿਆਂ 'ਚ ਕੱਟ ਕੇ ਪਾਵਾਂਗੇ। ਪਿਆਜ਼ ਨੂੰ ਹਲਕਾ ਗੋਲਡਨ ਜਿਹਾ ਕਲਰ ਹੋਣ ਤੱਕ ਫਰਾਈ ਕਰਾਂਗੇ। ਪਿਆਜ਼ ਹੁਣ ਫਰਾਈ ਹੋ ਗਿਆ ਏ। ਇਹਦੇ ਵਿੱਚ 2 ਬਰੀਕ ਕੱਟ ਕੇ ਹਰੀਆਂ ਮਿਰਚਾਂ ਪਾ ਦਾਂਗੇ। 1.5 ਚਮਚ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ।
ਇਹਨੂੰ ਵੀ ਥੋੜਾ ਜਿਹਾ ਭੁੰਨ ਲਾਂਗੇ। ਹੁਣ ਅਸੀਂ ਇਹਦੇ ਵਿੱਚ ਜਿਹੜੇ ਧੋ ਕੇ ਰੱਖੇ ਦਾਲ ਚੌਲ, ਉਹਨਾਂ ਨੂੰ ਪਾ ਦਾਂਗੇ। 1 ਮਿੰਟ ਲਈ ਇਹਨਾਂ ਨੂੰ ਭੁੰਨ ਲਾਂਗੇ। ਜਦ ਤੱਕ ਇਹਨਾਂ 'ਚ ਥੋੜਾ ਜਿਹਾ ਪਾਣੀ ਜਿਹੜਾ ਹੈ ਉਹ ਸੁੱਕ ਨਹੀਂ ਜਾਂਦਾ, ਉਨੀ ਦੇਰ ਤੱਕ ਇਹਨਾਂ ਨੂੰ ਭੁੰਨਾਂਗੇ। ਨਮਕ ਪਾ ਦਾਂਗੇ ਇਹਦੇ ਵਿੱਚ, ਬਿਲਕੁਲ ਥੋੜਾ ਜਿਹਾ ਗਰਮ ਮਸਾਲਾ ਪਾਵਾਂਗੇ। 1 ਮਿੰਟ ਲਈ ਮੈਂ ਹੁਣ ਇਹਨਾਂ ਨੂੰ ਭੁੰਨ ਲਿਆ ਚੰਗੀ ਤਰ੍ਹਾਂ। ਜਿਹੜੀ ਕੌਲੀ ਨਾਲ ਮੈਂ ਚੌਲ ਤੇ ਦਾਲ ਨਾਪੀ ਸੀ, ਉਹ 2.5 ਕੌਲੀਆਂ ਨਾਪ ਕੇ ਪਾਣੀ ਦੀਆਂ ਪਾ ਦਾਂਗੇ। ਮਿਕਸ ਕਰ ਲਾਂਗੇ ਇੱਕ ਵਾਰ। ਕੁੱਕਰ ਦਾ ਢੱਕਣ ਹੁਣ ਬੰਦ ਕਰ ਲਾਂਗੇ। 2 ਵਿਸਲਾਂ ਆਉਣ ਤੱਕ ਇਹਨੂੰ ਹਾਈ ਫਲੇਮ ਤੇ ਪਕਾਵਾਂਗੇ। ਉਹਦੇ ਬਾਅਦ ਜਦ ਤੱਕ ਕੁੱਕਰ ਠੰਡਾ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਇਹਨੂੰ ਇਦਾਂ ਹੀ ਪਿਆ ਰਹਿਣ ਦਾਂਗੇ। ਕੁੱਕਰ ਨੂੰ 10 ਮਿੰਟ ਠੰਡਾ ਹੋਣ ਦੇ ਬਾਅਦ ਖੋਲ ਕੇ khichdi ਚੈੱਕ ਕਰਾਂਗੇ। ਕੁੱਕਰ ਹੁਣ ਠੰਡਾ ਹੋ ਗਿਆ ਏ। ਹੁਣ ਅਸੀਂ ਇਹਨੂੰ ਖੋਲ ਕੇ ਚੈੱਕ ਕਰਦੇ ਹਾਂ। Khichdi ਸਾਡੀ ਬਣ ਕੇ ਤਿਆਰ ਆ। Khichdi ਨੂੰ ਹੁਣ ਇੱਕ ਪਲੇਟ 'ਚ ਕੱਢ ਲਾਂਗੇ। Khichdi ਸਾਡੀ ਬਣ ਕੇ ਤਿਆਰ ਆ। Khichdi ਨੂੰ ਅਸੀਂ ਦਹੀਂ ਨਾਲ ਸਰਵ ਕਰਾਂਗੇ। ਬਹੁਤ ਹੀ ਵਧੀਆ ਤੇ ਫੁਣਫੁਣੀ khichdi ਬਣ ਕੇ ਤਿਆਰ ਹੋਈ ਏ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।